ਰਾਈਟ ਆਪਾਂ ਡਿਮਾਂਡ ਤਾਂ ਆਪਣੀ ਹੈਗੀ ਇਕਾਸੀ ਦੀ, ਪਹਿਲਾਂ ਜਿਹੜੀ ਸੀ ਜਿਹੜੀ ਚੱਲ ਰਹੀ ਸੀ।
ਹਾਂਜੀ, ਬਿਲਕੁਲ।
ਰਾਈਟ ਆਪਾਂ ਇੱਕ ਡੇਢ ਲੱਖ ਦੀ ਆਪਾਂ ਛੱਡਾਂਗੇ ਰਾਈਟ, ਬਿਲਕੁਲ।
ਹੂੰ ਹੂੰ
ਕਿਸੇ ਗੱਲੋਂ ਇਹ ਨਹੀਂ ਆਖਿਆ ਵੀ ਚਲੋ ਆਪਾਂ ਦੋ ਰੁਪਈਏ ਕਮਾ ਲਈਏ। ਸੀਮਨ ਦੇ ਵਿੱਚ ਆਪਾਂ ਪੂਰੇ ਰੇਟ ਦੇਈਦਾ ਡਾਕਟਰ ਨੂੰ ਵੀ ਤਾਂ ਹੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਮੈਂ ਨਾ ਵੀ ਫਿਰ ਬਾਈ ਜੀ ਮੁੱਲ ਵੀ ਮੋੜਿਆ ਚੀਜ਼ਾਂ ਨੇ, ਤੇ ਐਡੀਆਂ ਐਡੀਆਂ ਝੋਟੀਆਂ ਪੈਦਾ ਕਰਨੀਆਂ ਤੇ ਵਧੀਆ ਤਰੀਕੇ ਨਾਲ।
ਹਾਂ, ਸੀਮਨ ਤੇ ਹਾਂਜੀ ਹਾਂਜੀ ਹਾਂਜੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਹਾਜੀ ਵਾਲੀ ਬਸਤੀ, ਵਾਰਡ ਨੰਬਰ ਇੱਕ ਆ ਦੋਸਤੋ, ਜੀਰੇ ਸ਼ਹਿਰ ਦੇ ਵਿੱਚ ਪਹੁੰਚੇ ਆ। ਕੋਰਟ ਕੰਪਲੈਕਸ ਬਿਲਕੁਲ ਨਜ਼ਦੀਕ ਆ, ਮੱਲੋਂ ਵਾਲੀ ਸੜਕ ਦੇ ਉੱਪਰ ਹੀ ਤੁਸੀਂ ਜਿਹੜਾ ਬਿਲਕੁਲ ਨਿਵਾਸ ਹੈਗਾ ਤੇ ਜ਼ਿਲ੍ਹਾ ਜਿਹੜਾ ਦੋਸਤੋ ਫਿਰੋਜ਼ਪੁਰ ਲੱਗਦਾ, ਠੀਕ ਆ। ਤੇ ਖਾਸ ਵਿਜ਼ਿਟ ਤੁਸੀਂ ਬੇਸ਼ੱਕ zira ਸ਼ਹਿਰ ਪਹੁੰਚ ਕੇ ਹਾਜੀ ਵਾਲੀ ਬਸਤੀ ਤੁਸੀਂ ਪਹੁੰਚ ਸਕਦੇ ਹੋ। ਤੇ ਇੱਕ ਘਰੇਲੂ ਫਾਰਮਰ ਵੀਰ ਦੇ ਕੋਲੇ ਆਏ ਆ। ਪਸ਼ੂ ਘਰੇਲੂ ਨੇ ਸਾਰੇ ਤੇ ਪਸ਼ੂ ਚੰਗੇ ਆ। ਸੋ ਬਾਕੀ ਵੀਡੀਓ ਦੇ ਵਿੱਚ ਪੂਰੀਆਂ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ, ਸਟਰਕਚਰ ਪੂਰਾ ਵੇਖ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਪਸ਼ੂਆਂ ਦੇ ਕੀ ਗੁਣ ਨੇ। ਬਾਕੀ ਪੂਰੀ ਡਿਟੇਲ ਆਪਾਂ ਭਾਜੀ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਮੱਝ ਦਿਖਾ ਦਾਂਗੇ, ਠੀਕ ਆ। ਚੰਗੀ ਸ਼ੌਕੀਨ ਮੱਝ ਆ, ਉਹਨਾਂ ਸ਼ੌਕੀਨ ਵੀਰਾਂ ਲਈ ਹੈ ਵੀ ਜਿਹੜੇ ਤੁਸੀਂ ਕਾਫੀ ਚਿਰ ਤੋਂ ਸਰਚ ਕਰਦੇ ਪਏ ਹੋ, ਚੰਗਾ ਪਸ਼ੂ ਖਰੀਦਣ ਦੇ ਚਾਹਵਾਨ ਹੋ। ਤੇ ਇੱਕ ਮੱਝ ਹੋਰ ਹੈਗੀ ਆ, ਹਜੇ ਤਿਆਰੀ ਘੱਟ ਆ, ਕੋਈ ਪੱਚੀ ਕੁ ਦਿਨ ਦਾ ਸਮਾਂ ਬਾਕੀ ਆ ਸੂਣ ਦੇ ਵਿੱਚ। ਉਹ ਹਜੇ ਫਿਲਹਾਲ ਜੇਕਰ ਕਿਸੇ ਵੀਰ ਦਾ ਇਰਾਦਾ ਬਣਦਾ ਤੁਸੀਂ ਉਹ ਖਰੀਦ ਸਕਦੇ ਹੋ, ਪਰ ਹਜੇ ਦੋਸਤੋ ਬਣਨ ਦੇ ਵਿੱਚ ਵੀਹ ਤੋਂ ਪੱਚੀ ਦਿਨ ਸਮਾਂ ਬਾਕੀ ਆ ਤੇ ਬਾਈ ਲੀਟਰ ਦੀ ਮਿਲਕ ਕਪੈਸਿਟੀ ਵਾਲੀ ਆ, ਠੀਕ ਆ। ਬਣਦੀ ਥਣ ਦੀ ਪੂਰਾ ਬਾਕੀ ਸਮਾਂ ਹਜੇ ਦੋਸਤੋ ਪਿਆ ਹੈ ਸੂਣ ਦੇ ਵਿੱਚ, ਉਹਦੀ ਗੱਲਬਾਤ ਵੀ ਕਰਾਂਗੇ। ਤੇ ਇੱਕ ਤੁਹਾਨੂੰ ਜਿਹੜੀ ਦੋਸਤੋ ਮੱਝ ਦਿਖਾ ਦਾਂਗੇ, ਬਿਲਕੁਲ ਤਿਆਰੀ ਦੇ ਵਿੱਚ ਆ। ਸੋ ਕੀ ਮਿਲਕ ਰਿਕਾਰਡ ਆ, ਘਰੇਲੂ ਮੈਂ ਆ, ਕਿੰਨੇ ਸੂਬੇ ਜਿਹੜੇ ਬਿਲਕੁਲ ਪਹਿਲਾਂ ਪੀਤੇ ਆ, ਪੂਰੀ ਡਿਟੇਲ ਜਿਹੜੀ ਮਿਲ ਜੂਗੀ। ਸੋ ਵਪਾਰ ਦਾ ਕਿਸੇ ਲੈਵਲ ਦਾ ਕੰਮ ਨਹੀਂ ਹੈਗਾ ਗਾ, ਪਸ਼ੂ ਘਰੇਲੂ ਆ। ਜਿੰਨੀਆਂ ਵੀ ਮੱਝਾਂ ਝੋਟੀਆਂ ਹੈਗੀਆਂ ਨੇ ਫਿਲਹਾਲ ਬਾਈ ਹੋਰਾਂ ਦੇ ਕੋਲ ਘਰੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਇਸ ਝੋਟੀ ਦੀ ਡਿਟੇਲ ਆਪਾਂ ਪੂਰੀ ਜਿਹੜੀ ਆ ਦੋਸਤੋ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਚੌਦਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ ਸਾਢੇ ਕੁ ਦਸ ਵੱਜ ਗਏ, ਬਿਲਕੁਲ ਦਸ ਵੱਜ ਕੇ ਤੀਹ ਕੁ ਮਿੰਟ ਦਾ ਜਿਹੜਾ ਸਮਾਂ ਹੈਗਾ ਮਾਰਨਿੰਗ ਦਾ।
ਠੀਕ ਆ। ਬਾਕੀ ਝੋਟੀ ਮੱਝ ਇਹ ਤੁਹਾਨੂੰ ਪਸੰਦ ਆਊਗੀ, ਰਿਕਾਰਡ ਪੂਰਾ ਮਿਲ ਜੂਗਾ। ਸੋ ਜਿਹੜੇ ਵੀਰ ਚਾਹਵਾਨ ਹੋਣਗੇ, ਤੁਸੀਂ ਆਪ ਅੱਖੀ ਵੇਖ ਸਕਦੇ ਹੋ, ਘਰ ਪਹੁੰਚ ਕੇ ਤਸੱਲੀ ਦੇ ਨਾਲ ਜਿਹੜਾ ਤਿੱਪ ਸਕਦੇ ਹੋ। ਬਾਕੀ ਅਲੰਕਾਰ ਚੀਜ਼ ਆ ਦੋਸਤੋ, ਬਿਊਟੀ ਦੇ ਵਿੱਚ ਬਹੁਤ ਵਧੀਆ ਸ਼ਾਨਦਾਰ ਕੁਆਲਿਟੀ ਆ, ਬਿਊਟੀ ਕਾਫੀ ਖੂਬਸੂਰਤ ਆ ਵੇਖੋ ਜੀ। ਠੀਕ ਹੈ ਜੀ। ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਵਧੀਆ ਤੇ ਥਣ ਲੇਵੇ ਦੀ ਜੇਕਰ ਆਪਾਂ ਗੱਲ ਕਰੀਏ ਤੇ ਕਮਾਲਾਂ ਕਰੀ ਬੈਠੀ ਆ। ਸੋ ਮਿਲਕ ਰਿਕਾਰਡ ਨਾਲ ਦੀ ਨਾਲ ਪੁੱਛਾਂਗੇ। ਫਿਲਹਾਲ ਇੱਕ ਵਾਰੀ ਤੁਸੀਂ ਬਿਲਕੁਲ ਮੋਟੇ-ਮੋਟੇ ਤੌਰ ਤੇ ਜਿਹੜਾ ਆਹ ਵੇਖ ਸਕਦੇ ਹੋ। ਠੀਕ ਹੈ ਜੀ। ਆਜੋ ਮਿਲਾਉਣੇ ਆਪਾਂ ਭਾਜੀ ਹੋਰਾਂ ਦੇ ਨਾਲ, ਪੁੱਛਦੇ ਹਾਂ ਅੱਜ ਕੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੀ। ਠੀਕ ਹੈ ਜੀ। ਤੇ ਘਰੇਲੂ ਪਸ਼ੂ ਆ, ਸਭ ਤੋਂ ਵੱਡੀ ਗੱਲ ਜਿਹੜੀ ਦੋਸਤੋ ਜ਼ਿਕਰਯੋਗ ਇਹ ਹੈਗੀ ਵੀ ਘਰੇਲੂ ਪਸ਼ੂ ਆ, ਰਿਕਾਰਡ ਪੂਰਾ ਮਿਲ ਜੂਗਾ ਤੁਹਾਨੂੰ ਇਸ ਮੱਝ ਦਾ। ਸੋ ਪਹਿਲੇ ਸੂਬਿਆਂ ਦੇ ਵਿੱਚ ਦੁੱਧ ਕਿੰਨਾ? ਆਜੋ ਭਾਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ ਫਤਿਹ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ। ਅੱਛਾ ਭਾਜੀ, ਇੱਕ ਨਾਮ ਆਪਣਾ ਦੱਸ ਦਈਏ ਭੈਣ ਭਰਾਵਾਂ ਨੂੰ।
ਬਲਜਿੰਦਰ ਸਿੰਘ ਮੇਰਾ ਨਾਂ ਜੀ, ਫਾਦਰ ਦਾ ਨਾਮ ਸਰਦਾਰ ਜੋਗਿੰਦਰ ਸਿੰਘ, ਵਾਰਡ ਨੰਬਰ ਇੱਕ zira ਜੀ,
ਹਾਂਜੀ, ਠੀਕ ਹੈ ਜੀ। zira ਕੋਰਟ ਕੰਪਲੈਕਸ ਲਾਗੇ ਆ ਗਿਆ ਨਾ।
ਨੀਅਰ ਕੋਰਟ ਕੰਪਲੈਕਸ। ਹਾਂਜੀ,
ਠੀਕ ਆ। ਤੇ ਇਹ ਜਿਹੜੀ ਅੱਗੋਂ ਆਪਣੀ ਸੜਕ ਲੰਘਦੀ ਮੱਲੋਕੇ ਨੂੰ ਚਲੀ ਹੈ,
ਇਹ ਮੱਲੋ ਕੇ ਚਲੀ ਜਾਂਦੀ, ਮੱਲੋ ਕੇ ਅੱਗੇ ਪਿੰਡਾਂ ਨੂੰ ਚਲੀ ਜਾਂਦੀ ਬਾਹਰ।
ਪਿੰਡਾਂ ਨੂੰ ਚਲੀ ਜਾਂਦੀ ਹੈ।
ਹਾਂ
ਠੀਕ ਆ। ਤੇ ਅੱਛਾ ਬਾਈ ਜੀ, ਜਿੱਦਾਂ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ ਵੀ ਆਪਣਾ ਕੋਈ ਪਸ਼ੂ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਜਿੰਨੇ ਵੀ ਦਿਖਾਵਾਂਗੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਕੋਈ ਪਸ਼ੂ ਬਾਹਰ ਜਿਹੜੇ ਆਪਣੇ ਮਤਲਬ ਕਿ ਬੈਠੇ ਹੋਏ ਆ, ਰੈਸਟ ਫਰਮਾ ਰਹੇ ਆ, ਉਹ ਵੀ ਦਿਖਾ ਦਾਂਗੇ ਆਪਾਂ ਬਿਲਕੁਲ।
ਜੀ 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 ਜੀ
ਠੀਕ ਆ। ਤੇ ਅੱਜ ਪਸ਼ੂ ਆਪਣੇ ਕੋਲ ਫਿਲਹਾਲ ਇਸ ਮੱਝ ਦੀ ਗੱਲ ਕਰੀਏ ਜੀ ਜਿਹੜੀ ਤਿਆਰ ਆ, ਇਹਦੀ ਗੱਲਬਾਤ ਵੀ ਕਰਾਂਗੇ ਦੋਸਤੋ।
ਜੀ ਜੀ ਜਿਹੜੀ ਤਿਆਰ ਆ ਬਿਲਕੁਲ ਜੀ। ਹਾਂਜੀ ਹਾਂਜੀ।
ਮੈਂ ਤੁਹਾਨੂੰ ਪਹਿਲਾਂ ਦੱਸਤਾ ਸੀ ਵੀ ਫੁੱਲ ਵੱਡੀਆਂ ਮੱਝਾਂ ਦੇ ਵਿੱਚੋਂ ਅੱਜ ਤੁਹਾਨੂੰ ਇਹ ਮੱਝਾਂ ਦਿਖਾ ਰਹੇ ਵੀ ਫੁੱਲ ਵੱਡੇ ਐਕਸਟਰਾ ਆਰਡੀਨਰੀ ਜਿਹੜੀ ਹਾਈਟ ਲੈਂਥ ਬੇਲ ਵੇਖੋਗੇ ਪੂਰੀ ਐਕਸਟਰਾ ਆਰਡੀਨਰੀ ਹੈ। ਠੀਕ ਆ। ਆਰਡਰ ਕੁਆਲਿਟੀ ਵੀ ਚੰਗੀ ਹੋਊਗੀ। ਬਾਕੀ ਜਿਹੜੀ ਆ ਸੈਕਿੰਡ ਨੰਬਰ ਤੇ ਮੱਝ ਹੈਗੀ ਆ, ਇਹ ਕੁਝ ਦਿਨ ਪਾ ਕੇ ਆਪਾਂ ਦਿਖਾ ਦਾਂਗੇ ਤੁਹਾਨੂੰ। ਫਿਲਹਾਲ ਜਿਹੜੀ ਅੱਜ ਬਿਲਕੁਲ ਰੈਡੀ ਆ, ਠੀਕ ਆ ਜੀ, ਬਿਲਕੁਲ ਲਾਗੇ ਆ ਸੂਣ ਦੇ, ਇਹਦੀ ਗੱਲਬਾਤ ਆਪਾਂ ਕਰਾਂਗੇ। ਪੰਡਾ ਪਾਈ ਖੜੀ ਆ ਕਰਮਾਂ ਵਾਲੀ, ਬਾਕੀ ਪੂਰੀ ਡਿਟੇਲ ਆਪਾਂ ਲੈਂਦੇ ਆ। ਭਾਜੀ ਬਲਜਿੰਦਰ ਸਿੰਘ ਜੀ, ਕੀ ਡਿਟੇਲ ਹੈ ਇਸ ਮੱਝ ਦੀ?
ਇਹ ਜੀ ਦੂਜੇ ਸੂਏ ਝੋਟੀ ਆ ਜੀ।
ਅੱਛਾ ਜੀ।
ਪਹਿਲੇ ਸੂਏ ਦਾ ਬਾਰਾਂ ਲੀਟਰ ਦੁੱਧ ਚੋਇਆ ਜੀ, ਆਮ ਸਧਾਰਨ ਜਿਹੜੀ ਖੁਰਾਕ ਤੇ ਜੀ, ਕਿਉਂਕਿ ਮੱਝਾਂ ਆਪਣੇ ਕੋਲ ਹੋਰ ਵੀ ਸੀ ਵੰਡਵੀਂ ਖੁਰਾਕ ਦੇ ਮੁਤਾਬਕ।
ਹੂੰ ਹੂੰ
ਤੇ ਇਸ ਵਾਰ ਹੁਣ ਦੂਜੇ ਸੂਏ ਸੂ ਰਹੀ ਹੈ ਜੀ।
ਹੂੰ ਹੂੰ
ਤੇ ਜੋ ਸਾਨੂੰ ਪਤਾ ਵੀ ਇਹ ਜਿਸ ਤਰ੍ਹਾਂ ਦੀ ਮਿਲਕ ਪ੍ਰੋਡਕਸ਼ਨ ਪਿਛਲੀ ਵਾਰ ਰਹੀ ਆ, ਉਸ ਦਾ ਐਤਕੀ ਚੌਦਾਂ ਪੰਦਰਾਂ ਲੀਟਰ ਦੁੱਧ ਮਤਲਬ ਆਰਾਮ ਨਾਲ ਹੀ ਦੇਊਗੀ ਜੀ, ਨਾਰਮਲ ਖੁਰਾਕ ਤੇ।
ਦੇਊਗੀ। ਹੂੰ ਪਹਿਲੇ ਸੂਏ ਵੀ ਬਾਰਾਂ ਲੀਟਰ ਵੀ ਜਿਹੜਾ ਚੁਆਈ ਕੀਤੀ ਆ।
ਹਾਂਜੀ ਹਾਂਜੀ। ਬਾਕੀ ਦੱਸਣ ਦੀ ਲੋੜ ਨਹੀਂ, ਸੂਝਵਾਨ ਸਾਰੇ ਸਰੋਤੇ ਆ, ਜੇ ਉਹਨਾਂ ਨੇ ਵੀ ਡੰਗਰ ਰੱਖੇ ਆ ਚੰਗੇ ਤੋਂ ਚੰਗੇ ਆ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਭਾਜੀ ਬਲਜਿੰਦਰ ਸਿੰਘ ਜੀ, ਇਹਦੀ ਮਦਰ ਦੀ ਗੱਲ ਕਰੀਏ ਵੀ ਪਿਛੋਕੜ ਇਹਦਾ ਕੀ ਹੈਗਾ? ਘਰੇਲੂ ਆਪਾਂ ਮਤਲਬ ਕਿ ਬੱਚੀ ਆਪਦੇ ਹੱਥੀਂ ਪਾਲੀ ਆ ਸਾਰੀ।
ਬਿਲਕੁਲ ਜੀ, ਆਪਣੀ ਘਰ ਦੀ ਮੱਝ ਸੀ ਪਹਿਲੀ ਵੱਡੀ, ਉਹ ਉਹਦੀ ਧੀ ਹੈ ਜੀ ਇਹ, ਤੇ ਉਹਦਾ ਵੀ ਇੱਕੀ ਬਾਈ ਲੀਟਰ ਦੁੱਧ ਜਿਹੜਾ ਆਪਾਂ ਘਰੇ ਚੋਇਆ ਜੀ।
ਹਾਂਜੀ। ਹੂੰ ਚੋਇਆ ਜੀ।
ਹਾਂਜੀ ਹਾਂਜੀ
ਠੀਕ ਆ। ਤੇ ਇੱਕ ਉਹ ਮਦਰ ਵੀ ਆਪਣੇ ਕੋਲ ਹੀ ਆ।
ਬਿਲਕੁਲ ਜੀ, ਕੋਲ।
ਉਹ ਮਦਰ ਡਰਾਈ ਹੁਣ ਚੱਲਦੀ ਆ ਜਾਂ ਸੂਈ ਆ ਜਾਂ ਹਜੇ ਗੱਭਣ ਆ?
ਨਹੀਂ, ਇਸ ਟਾਈਮ ਜੀ ਉਹ ਹੁਣ ਪੰਦਰਾਂ ਬਾਰਾਂ ਤੇਰਾਂ ਦਿਨ ਦੀ ਹੁਣ ਸੂਈ ਆ ਜੀ।
ਬਿਲਕੁਲ। ਬਾਰਾਂ ਤੇਰਾਂ ਦੀ ਸੂਈ ਆ।
ਹਾਂ, ਦੁੱਧ ਤੇ ਆ ਜੂਗੀ ਵੀਹ ਬਾਈ ਪੱਚੀ ਦਿਨਾਂ ਤੱਕ।
ਹੁਣ ਮੌਜੂਦਾ ਇਸ ਦੀ ਮਾਂ ਦੇ ਥੱਲੇ ਕਿੰਨਾ ਚੱਲ ਰਿਹਾ ਜੀ?
ਇਸ ਟਾਈਮ ਜੀ ਉਹਦੇ ਥੱਲੇ ਤੇਰਾਂ ਲੀਟਰ ਦੁੱਧ ਹੈਗਾ, ਚੌਦਾਂ, ਹਾਂ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਵੀ ਹੁਣ ਜਦੋਂ ਸਾਫ਼ ਹੋਏਗੀ ਅੰਦਰੋਂ ਤੇ ਦੁੱਧ ਉਹਨੇ ਆਰਾਮ ਨਾਲ ਹੀ ਬਾਈ ਇੱਕੀ ਕਰ ਜਾਣਾ।
ਤੇਰਾਂ ਲੀਟਰ। ਬਾਕੀ ਹਾਂਜੀ, ਹਜੇ ਮੈਲਿਓ ਚੱਲਣਾ ਪਸ਼ੂ ਨੇ ਤੇ ਵੀਹਾਂ ਪੱਚੀਆਂ ਦਿਨਾਂ ਤੇ ਪੂਰਾ ਪੀਕ ਤੇ ਆ ਜਾਏਗੀ ਇਸ ਦੀ ਮਦਰ।
ਜੀ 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 ਬਿਲਕੁਲ।
ਬਾਕੀ ਆਹ ਦੋਸਤੋ ਝੋਟੀ ਆ, ਆਰਡਰ ਕੁਆਲਿਟੀ ਦੇਖ ਲਓ ਵੀ ਪੂਰੀ ਚੀਜ਼ ਆਪਣੇ ਆਪ ਦੇ ਵਿੱਚ, ਠੀਕ ਆ। ਤੇ ਖਾਸੀਅਤ ਜਿਹੜੀ ਦੋਸਤੋ ਸਲਾਹਤ ਕਰਨੀ ਬਣਦੀ ਪਸ਼ੂਆਂ ਦੀ, ਪਰ ਤੁਸੀਂ ਸਾਰੇ ਵੀਰ ਸੂਝ ਸੂਝਵਾਨ ਹੋ ਖਾਸ ਤੌਰ ਤੇ, ਠੀਕ ਆ।
ਖੋਲ ਕੇ।
ਤੇ ਖੋਲ ਕੇ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਸਟਰਕਚਰ ਜੇਕਰ ਆਪਾਂ ਪੂਰਾ ਦੇਖੀਏ ਤਾਂ ਧੁੰਨ ਤੋਂ ਲੈ ਕੇ ਜਿਵੇਂ ਆਪਾਂ ਸੂਹ ਤੱਕ ਦਾ ਸਟਰਕਚਰ ਦੇਖਦੇ ਹਾਂ ਦੋਸਤੋ, ਉਸ ਅਕੋਰਡਿੰਗ ਤੁਸੀਂ ਇਹਨੂੰ ਨੋਟ ਕਰ ਸਕਦੇ ਜੀ। ਆਹ ਦੇਖੋ ਜੀ। ਹਾਂਜੀ, ਬਾਕੀ ਆਰਡਰ ਕੁਆਲਿਟੀ ਬਹੁਤ ਬੈਸਟ ਆ ਦੋਸਤੋ, ਫੁੱਲ ਵੱਡੇ ਸਾਈਜ਼ ਦੇ ਵਿੱਚ ਆਰਡਰ ਕੁਆਲਿਟੀ ਆ ਤੇ ਆਹ ਤੁਸੀਂ ਬੜੇ ਧਿਆਨ ਦੇ ਨਾਲ ਦੇਖ ਸਕਦੇ ਹੋ। ਬਾਕੀ ਅੰਦਾਜ਼ਾ ਜਿਹੜਾ ਹੈਗਾ ਦੋਸਤੋ ਇਸ ਵਾਰ ਤਕਰੀਬਨ ਪੰਦਰਾਂ ਪਲੱਸ ਤੋਂ ਨਾਰਮਲੀ ਚੱਲਣਾ ਚਾਹੀਦਾ, ਜਿਹੋ ਜਿਹਾ ਹਵਾਨਾ, ਜਿਹੋ ਜਿਹਾ ਸਟਰਕਚਰ ਆਪਾਂ ਇਸ ਝੋਟੀ ਦਾ ਦੇਖ ਰਹੇ ਹਾਂ, ਕਿਉਂਕਿ ਪਹਿਲੇ ਸੂਬੇ ਦੇ ਵਿੱਚ ਦੱਸਿਆ ਜਾ ਰਿਹਾ ਵੀ ਘੱਟੋ ਘੱਟ ਵੀ ਤੇਰਾਂ ਲੀਟਰ, ਬਾਰਾਂ ਬਾਰਾਂ ਲੀਟਰ ਦੀ ਜਿਹੜੀ ਮਿਲਕ ਦੀ। ਬਲਜਿੰਦਰ ਸਿੰਘ ਜੀ, ਇਸ ਦੀ ਜਿਹੜੀ ਮਦਰ ਆ ਉਹ ਆਪਣੇ ਕੋਲ ਮੌਜੂਦ ਆ, ਆਪਾਂ ਵੀਡੀਓ ਦੇ ਵਿੱਚ ਕਿਹਾ ਹੋਇਆ ਤੇ ਫਿਲਹਾਲ ਆਪਾਂ ਦਿਖਾ ਵੀ ਰਹੇ ਹਾਂ ਦਿਖਾ ਵੀ ਰਹੇ ਹਾਂ ਇਸ ਦੀ ਜਿਹੜੀ ਮਦਰ ਬਿਲਕੁਲ ਦੋਸਤੋ ਤੁਹਾਡੇ ਸਾਹਮਣੇ ਆ।
ਬਿਲਕੁਲ ਜੀ, ਹਾਂ ਹਾਜ਼ਰ ਹੈ ਜੀ, ਬਿਲਕੁਲ। ਹਾਂਜੀ,
ਅੱਛਾ, ਤੇ ਜਿਹੜੀ ਝੋਟੀ ਆਪਾਂ ਵੇਚ ਰਹੇ ਹਾਂ ਤੇ ਇਹ ਕਿੰਨਵੇਂ ਸੂਬੇ ਦੀ ਆ ਇਸ ਮਦਰ ਦੀ?
ਇਹ ਇਹਦਾ ਪਹਿਲਾ ਸੂਆ ਜੀ।
ਪਹਿਲਾ ਸੂਬਾ।
ਹਾਂ, ਪਹਿਲੇ ਸੂਏ ਦੀ ਇਹਦੀ ਬੱਚੀ ਇਹ, ਤੇ ਇਹ ਛੇਵੇਂ ਸੂਏ ਇਸ ਟਾਈਮ ਇਹ ਆਪ ਸੂਈ ਆ।
ਹੂੰ ਛੇਵੇਂ ਸੂਬੇ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਦੂਜੇ ਸੂਏ ਜੀ।
ਇਹ ਦੂਜੇ ਸੂਬੇ ਆ ਤੇ ਹੂੰ ਠੀਕ ਆ ਠੀਕ ਆ।
ਹਾਂਜੀ ਹਾਂਜੀ, ਬੱਚੇ ਇਹਦੇ ਹੋਰ ਵੀ ਆਪਣੇ ਕੋਲ ਹੈਗੇ ਇਹਦੇ। ਹਾਂ
ਤੇ ਛੇਵਾਂ ਸੂਬਾ ਹੁਣ ਆਪਣੇ ਕੋਲ ਮਤਲਬ ਕਿ ਆ ਸੂਈ ਆ ਹੁਣ ਮੌਕੇ ਤੇ।
ਹਾਂਜੀ, ਹਾਂ, ਛੇਵਾਂ ਸੂਆ ਮੌਕੇ ਤੇ ਜੀ।
ਤੇ ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ ਇਸ ਦੀ ਮਦਰ ਨੂੰ?
ਇਹਨੂੰ ਬਾਰਾਂ ਤੇਰਾਂ ਦਿਨ ਆ ਜੀ।
ਤੇ ਦੁੱਧ ਹੁਣ ਮਿਲਕ ਦੇ ਥੱਲੇ ਕਿੰਨਾ ਦੱਸਿਆ ਸੀ?
ਦੁੱਧ ਇਹਦਾ ਚੌਦਾਂ ਪੰਦਰਾਂ ਲੀਟਰ ਤਿਆਰ ਹੈ ਜੀ, ਪੰਦਰਾਂ ਲੀਟਰ ਤਿਆਰ ਆ।
ਚੌਦਾਂ ਪੰਦਰਾਂ। ਤੇ ਪਿਛਲੇ ਸੂਬਿਆਂ ਦੇ ਵਿੱਚ ਬਿਲਕੁਲ ਪੀਕ ਲੈਵਲ ਕਿੰਨਾ ਕੁ ਸੀ ਇਹਦਾ?
ਹਾਂ, ਇਹਦਾ ਜੀ ਦੁੱਧ ਵੀਹ ਨੂੰ ਟੱਚ ਕੀਤਾ ਜੀ ਇਹਨੇ।
ਵੀਹ ਨੂੰ ਟੱਚ ਕੀਤਾ।
ਹਾਂ, ਵੀਹ ਤੋਂ ਪਲੱਸ ਹੀ ਕਰੋ ਤੁਸੀਂ।
ਠੀਕ ਆ ਜੀ।
ਹਾਂ,
ਸੋ ਦੋਸਤੋ ਮਦਰ ਡਾਕਟਰ ਬਿਲਕੁਲ ਤੁਹਾਡੇ ਸਾਹਮਣੇ ਨੇ।
ਕਿਉਂਕਿ ਆਪਾਂ ਲੀਟਰ ਦਾ ਜਿਹੜਾ ਕਿਲੋ ਅੱਧਾ ਕਿਲੋ ਆਪਾਂ ਘੱਟ ਦੱਸਾਂਗੇ, ਤੇ ਕਿਉਂਕਿ ਜਿਹੜਾ ਵੀਰ ਜਾ ਕੇ ਚਾਹੂਗਾ ਪਤਾ ਲੱਗੂ ਵੀ ਠੀਕ ਹੈ ਗੱਲ।
ਹਾਂਜੀ
ਕਿਆ ਪਹਿਲਾਂ ਹੀ ਆਪਾਂ ਗੱਲ ਘੱਟ ਕਰਨੀ ਹੈ, ਇਸ ਕਰਕੇ ਵੀ ਲੀਟਰ ਕਿਲੋ ਦੋ ਕਿਲੋ ਘੱਟ ਦੁੱਧ ਆਪਾਂ ਦੱਸਣਾ।
ਬਿਲਕੁਲ
ਵੀਹ ਵੀਹ ਲੀਟਰ ਦੁੱਧ ਸੀ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ। ਬਾਕੀ ਆਹ ਮੱਝ ਆ ਦੋਸਤੋ, ਠੀਕ ਆ, ਪੂਰਾ ਬੋਡੀ ਬਣਤਰ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ। ਤੇ ਮਦਰ ਬਾਕੀ ਜਿਹੜੀ ਵਿਕਾਊ ਆ ਇਹ ਝੋਟੀ, ਇਹ ਵੀ ਤੋੜ ਕੇ ਦਿਖਾ ਦਿੰਦੇ ਨਾਲ, ਠੀਕ ਆ। ਹਾਂਜੀ, ਆਹ ਰੋਕ ਲਿਓ ਭਾਜੀ ਬਲਜਿੰਦਰ ਸਿੰਘ ਜੀ, ਇੱਕ ਮਿੰਟ ਰੋਕ ਲਿਓ ਇਹਨੂੰ। ਤੇ ਨਾਲ ਹੀ ਵੀਰ ਨਾਲ ਹੀ ਝੋਟੀ ਤੋੜ ਦਿਓ।
ਠੀਕ ਆ ਜੀ।
ਆਉਣ ਦੇ, ਆਉਣ ਦੇ,
ਆਹ ਦੇਖੋ ਜੀ,
ਆ ਜਾ,
ਆਰਡਰ ਕੁਆਲਿਟੀ, ਹਾਈਟ ਬਿਲਕੁਲ ਜਿਹੜੀ ਆ ਸੇਮ ਆ ਦੋਸਤੋ, ਬੇਲ ਚੰਗੀ ਆ। ਮਦਰ ਤੇ ਡਾਊਟਰ ਤੁਸੀਂ ਦੇਖ ਰਹੇ ਹੋ। ਜਿਹੜੀ ਇਹ ਧੀ ਆ ਇਸਦੀ ਦੂਜਾ ਸੂਆ ਸੂਈ ਆ, ਸੋਹਣੀ ਆ ਹਜੇ, ਠੀਕ ਆ, ਬਿਲਕੁਲ ਤਿਆਰੀ ਦੇ ਵਿੱਚ ਆ। ਤੇ ਮਦਰ ਮਿਲਕ ਬਾਈ ਨੇ ਦੱਸਤਾ ਵੀ ਪੰਦਰਾਂ, ਅੱਜ ਬਾਰ੍ਹਵੇਂ ਦਿਨ ਦੇ ਵਿੱਚ ਪੰਦਰਾਂ ਕਿਲੋ ਹਾਜ਼ਰ ਆ ਤੇ ਵੀਹ ਨੂੰ ਟੱਚ ਕਰਦੀ ਆ ਇਸ ਦੀ ਮਦਰ। ਤੇ ਆਹ ਜਿਹੜੀ ਝੋਟੀ ਆ ਦੋਸਤੋ ਤੁਸੀਂ ਦੇਖ ਰਹੇ ਹੋ, ਥਣ ਚੱਡਾ ਵੇਖੋ, ਹਵਾਨੇ ਦਾ ਸਟਰਕਚਰ, ਕੱਦ ਕਾਠ ਹਰ ਪਾਸਿਓਂ ਪ੍ਰੋਪਰ, ਬਿਲਕੁਲ ਸੇਮ ਟੂ ਸੇਮ ਦੋਨੋਂ ਮਦਰ ਡਾਟਰ ਨੇ। ਸੋ ਵਿਖਾਉਣ ਦਾ ਮਤਲਬ ਦੋਸਤੋ ਇਹ ਹੈਗਾ ਵਿੱਚ ਵੀ ਕਈ ਥਾਵਾਂ ਤੇ ਦੋਸਤੋ ਕਹਿ ਦੇਣਾ ਵਪਾਰ ਦੀ ਲਾਈਨ ਦੇ ਵਿੱਚ ਵੀ ਪੰਦਰਾਂ ਦੇਊਗੀ, ਸੋਲਾਂ ਦੇਊਗੀ, ਤੇ ਮਦਰ ਮਿਲਕ ਕਿਸੇ ਵੀਰ ਨੂੰ ਪਤਾ ਨਹੀਂ ਹੁੰਦਾ, ਠੀਕ ਆ। ਇੱਥੇ ਤੁਸੀਂ ਬਿਲਕੁਲ ਮਦਰ ਦਾ ਮਿਲਕ ਵੀ ਵੇਖ ਸਕਦੇ ਹੋ। ਆਹ ਦੇਖੋ,
ਆ ਜਾ।
ਨਸਲ ਦੇ ਉੱਪਰ ਕੰਮ ਕਰਨਾ ਤੇ ਬਹੁਤ ਬੈਸਟ ਜਿਹੜੀ ਇਹ ਝੋਟੀ ਆ। ਫੇਸ ਕੁਆਲਿਟੀ ਜਿਹੜੀ ਆ ਦੋਸਤੋ ਵੇਖੋਗੇ ਬਿਲਕੁਲ ਜਿਹੜੀ ਆ, ਆਹ ਵੇਖੋ ਜੀ, ਵੀ ਮੁਰ੍ਹਾ ਦੀ ਬਿਲਕੁਲ ਸ਼ਾਨਦਾਰ ਕੁਆਲਿਟੀ ਵਾਲੀ ਜਿਹੜੀ ਦੋਸਤੋ ਇਹ ਬਿਲਕੁਲ ਝੋਟੀ ਤੁਹਾਡੇ ਸਾਹਮਣੇ ਆ। ਵੀ ਸਰੀਰ ਭਾਰਾ ਬਹੁਤ ਜ਼ਿਆਦਾ ਹੈ ਦੋਸਤੋ, ਬਾਕੀ ਉਹਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਤੇ ਫੇਸ ਕੁਆਲਿਟੀ ਬਿਲਕੁਲ ਛੋਟਾ ਜਿਹਾ ਮੂੰਹ ਮੱਥਾ ਹੈਗਾ। ਤੇ ਬਾਕੀ ਆਹ ਆਰਡਰ ਕੁਆਲਿਟੀ ਵੇਖ ਕੇ ਤੁਸੀਂ ਜੱਜਮੈਂਟ ਕਰ ਸਕਦੇ ਹੋ ਵੀ ਯਾਰ ਦੁੱਧ ਕਿੰਨਾ ਦੇ ਦੂਗੀ, ਠੀਕ ਆ।
ਆ ਉਹਨਾਂ ਦੀ ਗੱਡੀ।
ਤੇ ਪਹਿਲੇ ਸੂਬੇ ਵੈਸੇ ਬਾਰਾਂ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਉਹ ਇਹਦੀ ਰਹੀ ਆ। ਬਾਕੀ ਥਣ ਥੁਣ ਗੈਪ ਗੂਪ ਜਿਹੜਾ ਪੂਰਾ ਦੇਖੋ ਜੀ। ਅੱਛਾ ਭਾਜੀ ਬਲਜਿੰਦਰ ਸਿੰਘ ਜੀ, ਇੱਕ ਡਿਮਾਂਡ ਹੁੰਦੀ ਆ ਪਸ਼ੂ ਦੀ ਜਦੋਂ ਆਪਾਂ ਸੇਲ ਕਰਦੇ ਆ, ਕਿੱਥੋਂ ਕੁ ਤੱਕ ਮੁੱਲ ਰੱਖਿਆ, ਡਿਮਾਂਡ ਕੀ ਆ ਤੇ ਥੋੜ੍ਹਾ ਪਤਾ ਵਿੱਚੋਂ ਲੈ ਦੇ ਹੇਠਾਂ ਉੱਤੇ ਕਿੰਨਾ ਕੁ ਹੋਊਗਾ ਜੀ?
ਦੇਖੋ ਜੀ, ਡਿਮਾਂਡ ਦਾ ਤਾਂ ਹੁਣ ਸਾਰੇ ਵੀਰਾਂ ਨੇ ਦੇਖ ਹੀ ਲੈਣਾ ਜਾਨਵਰ, ਤੇ ਆਪਾਂ ਬਿਲਕੁਲ ਜਾਨਵਰ ਦਾ ਆਪਾਂ ਇਹਦਾ ਵੀ ਹੱਕ ਨਹੀਂ ਰੱਖਣਾ, ਤੇ ਚਲੋ ਸਾਡਾ ਵੀ ਜਿੰਨਾ ਕੁ ਹੁੰਦਾ ਪੂਰਾ ਹੋ ਜੇ ਹਿਸਾਬ ਕਿਤਾਬ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਜੀ।
ਤੇ ਹਾਂਜੀ, ਬਾਕੀ ਇਹ ਬਰੀਡ ਤੇ ਮਤਲਬ ਜਿਵੇਂ ਮਰਜ਼ੀ ਲਾ ਲਓ।
ਡੇਢ ਲੱਖ ਦੀ ਦੋਸਤੋ ਬਿਲਕੁਲ।
ਮੈਂ ਵੀ ਬਹੁਤ ਪਹਿਲਾਂ ਮੱਝ ਜਿਹੜੀ ਸੀ ਦੀ ਮਦਰ ਸੀ, ਉਹਦੇ ਤੋਂ ਆਪਾਂ ਚੰਗੇ ਸੀਮੈਂਟ ਤੇ ਲੈ ਕੇ ਹਰਿਆਣੇ ਤੋਂ ਲੈ ਲੈ ਕੇ ਤੇ ਹੁਣ ਵੇਖ ਲਓ ਇੱਥੋਂ ਤੱਕ ਪਹੁੰਚੇ, ਆਪਣਾ ਰਿਜ਼ਲਟ ਆ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਹੋਰ ਵੀ ਆਪਣੇ ਕੋਲ ਹੈਗੀਆਂ ਕੱਟੀਆਂ ਆਪਣੀਆਂ ਚੰਗੀਆਂ ਨੇ, ਤੇ ਉਹਦੇ ਤੇ ਵੀ ਆਪਾਂ ਅਗਾਂਹ ਅੱਗੇ ਤੋਂ ਅੱਗੇ ਕੋਸ਼ਿਸ਼ ਕਰਦੇ ਹਾਂ ਵੀ ਚੰਗਾ ਹੀ ਟੀਕਾ ਲਵੇ, ਭਾਵੇਂ ਹਜ਼ਾਰ ਦਾ ਮਿਲੇ, ਭਾਵੇਂ ਅੱਠ ਸੌ ਦਾ ਮਿਲੇ, ਭਾਵੇਂ ਪੰਦਰਾਂ ਸੌ ਦਾ ਮਿਲੇ।
ਹੂੰ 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 ਜੀ, ਬਿਲਕੁਲ।
ਤੇ ਗੱਡੀ ਸਾਡੇ ਕੋਲ, ਅਸੀਂ ਪਹੁੰਚ ਕੇ ਉੱਥੇ ਜਾ ਕੇ ਟੀਕਾ ਕਈ ਵਾਰ ਲੈ ਆਏ, ਆਪ ਲੈ ਜੀ ਜੀ ਜੀ।
ਆਪ ਸਿੱਧਾ ਡਾਇਰੈਕਟ ਜਾਂਦੇ ਉੱਥੇ, ਠੀਕ ਆ,
ਤੇ ਕਿਸੇ ਗੱਲੋਂ ਆਪਾਂ ਘਾਲੋ ਨਹੀਂ ਕੀਤੀ, ਜੇ ਆਪਾਂ ਸ਼ੌਂਕ ਆ ਤੇ ਆਪਾਂ ਵਧੀਆ ਕੰਮ ਕਰਕੇ ਵੇਖਦੇ।
ਠੀਕ ਆ ਜੀ,
ਬਾਕੀ ਅੱਗੇ ਆਪਣੇ ਜਿਹੜੇ ਵੇਖਣ ਵਾਲੇ ਸਰੋਤੇ ਉਹ ਸਾਰੇ ਵੇਖ ਲੈਣੇ ਆ, ਉਹਨਾਂ ਵੇਖ ਹੀ ਲੈਣਾ ਸਾਰਾ ਕੁਛ।
ਬਿਲਕੁਲ ਬਿਲਕੁਲ। ਬਈ ਦੋਸਤੋ ਬਾਕੀ ਕਿਸੇ ਗੱਲੋਂ ਕੋਈ ਸ਼ੱਕ ਵਾਲੀ ਤਾਂ ਗੱਲ ਰਹੀ ਨਹੀਂ ਗੀ। ਕਿਸੇ ਗੱਲੋਂ ਕੋਈ ਪਸ਼ੂ ਖੁੰਝਿਆ ਹੋਵੇ ਤਾਂ ਤੁਸੀਂ ਇੱਥੇ ਘਰੇ ਆਣ ਕੇ ਵੇਖ ਲਿਓ। ਪੈਸੇ ਲੱਗਣੇ ਆ ਦੋਸਤੋ, ਇੱਕ ਲੱਖ ਅੱਸੀ ਡਿਮਾਂਡ ਆ ਤੇ ਡੇਢ ਲੱਖ ਦੀ ਜਿਹੜੀ ਆ ਲੈਣ ਦੇਣ ਆ।
ਬਾਕੀ ਸੇਵਾ ਤੁਹਾਡੀ ਆ, ਫੁੱਲ ਵੱਡੀ ਬਾਡੀ ਬਣਤਰ ਦੀ ਆ, ਕੱਦ ਕਾਠ ਐਕਸਟਰਾ ਆਰਡੀਨਰੀ, ਹਵਾਨਾ ਤੁਹਾਨੂੰ ਚੰਗੀ ਤਰ੍ਹਾਂ ਦਿਖਾਤਾ ਆਪਾਂ ਤੋੜ ਕੇ ਤਸੱਲੀ ਦੇ ਨਾਲ। ਸੋ ਬਾਕੀ ਡਿਸੀਜਨ ਤੁਹਾਡਾ, ਜਿਹੜੇ ਵੀਰ ਨੇ ਚੰਗੇ ਸੋਹਣੇ ਪੈਸੇ ਖਰਚ ਕਰਨੇ ਆ, ਚੰਗੀ ਬਰੀਡ ਦੇ ਉੱਪਰ ਕੰਮ ਕਰਨ ਦੀ ਸੋਚ ਰਹੇ ਹੋ, ਤਾਂ ਇਹੋ ਜਿਹੀ ਝੋਟੀ ਜਿਹੜੀ ਦੋਸਤੋ ਤੁਸੀਂ ਲੈ ਕੇ ਜਾ ਸਕਦੇ ਹੋ ਤੇ ਵਧੀਆ ਅੱਗੇ ਚੰਗੀ ਇਨਸੀਮੀਨੇਸ਼ਨ ਕਰਕੇ ਸੋਹਣੇ ਰਿਜ਼ਲਟ ਜਿਹੜੇ ਆ ਲੈ ਸਕਦੇ ਹੋ। ਠੀਕ ਆ, ਆਹ ਦੇਖੋ, ਆ ਛੱਡ ਦਿਓ ਜੀ, ਛੱਡ ਦਿਓ।
ਕਰ ਦਈਏ ਵਿੱਚ
ਇੱਧਰ ਪਸ਼ੂ ਹੋਰ ਵੀ ਦਿਖਾ ਦਿੰਦੇ ਆ ਵੀ ਜੀ। ਇਹ ਸਾਰੇ ਬਿਲਕੁਲ ਹੋਮ ਬਰੀਡ ਆ, ਘਰ ਦੀ ਬਰੀਡ ਆ ਤੇ ਬਿਲਕੁਲ ਬਾਈ ਹੋਰਾਂ ਨੇ ਤਲਾਬ ਬਣਾਇਆ ਖੁੱਲ੍ਹਾ ਡੁੱਲਾ ਤੇ ਵਿੱਚ ਪਸ਼ੂ ਛੱਡੇ ਹੋਏ ਆ।
ਉਹ ਵੀ ਲੈ
ਠੀਕ ਆ ਜੀ। ਇਸੇ ਤਰ੍ਹਾਂ ਕੁਝ ਸਮਾਂ ਜਿਹੜਾ ਮੈਨੂੰ ਲੱਗਦਾ ਵੀ ਡੇਲੀ ਰੂਟੀਨ ਦੇ ਵਿੱਚ ਪਸ਼ੂ ਰਹਿੰਦੇ ਆ ਇਸ ਘਰੇ। ਠੀਕ ਆ ਜੀ।
ਉਧਰ ਹਲ।
ਠੀਕ ਆ ਭਾਜੀ ਬਲਜਿੰਦਰ ਸਿੰਘ ਜੀ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਜੀ।
ਸਤਾਨਵੇਂ ਅੱਠ ਸੌ ਦਸ ਜੀ, ਛਿਆਹਠ ਪੰਜ ਛਿਆਲੀ।
ਠੀਕ ਆ ਜੀ, ਇੱਕ ਨੰਬਰ ਇੱਥੇ WhatsApp ਵਗੈਰਾ ਵੀ ਚੱਲਦਾ ਨਾ ਸਾਰਾ ਕੁਝ।
ਹਾਂਜੀ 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 ਓਵਰਆਲ ਹਾਂਜੀ।
ਠੀਕ ਆ। ਇਹ ਸਨ ਦੋਸਤੋ ਮੇਰੇ ਨਾਲ ਬਲਜਿੰਦਰ ਸਿੰਘ ਜੀ ਹੁਣੀ ਤੇ ਅੱਜ ਖਾਸ ਵਿਜ਼ਿਟ ਸੀ ਆਪਣੀ ਦੋਸਤੋ ਜੀਰੇ ਸ਼ਹਿਰ। ਠੀਕ ਆ ਜੀ, ਹਾਜੀ ਵਾਲੀ ਬਸਤੀ ਤੁਸੀਂ ਵਿਜ਼ਿਟ ਕਰਨੀ ਆ। ਬਿਲਕੁਲ ਰੋਡ ਤੋਂ ਥੋੜਾ ਹਟਮਾ ਜਿਹੜਾ ਦੋਸਤੋ ਬਾਈ ਬਲਜਿੰਦਰ ਸਿੰਘ ਹੋਰਾਂ ਦਾ ਘਰ ਆ, ਨਿਵਾਸ ਆ।
ਬੰਦ ਕਰ ਮੋਟਰ ਬੰਦ।
ਠੀਕ ਆ ਜੀ, ਮੰਨ ਲਓ ਕਿ ਸੜਕ ਅੱਗੇ ਲੰਘਦੀ ਆ, ਤੁਸੀਂ ਬਿਲਕੁਲ ਕੋਰਟ ਕੰਪਲੈਕਸ ਦੇ ਨੇੜੇ ਆ ਕੇ ਕਾਲ ਕਰ ਸਕਦੇ ਹੋ। ਪਸ਼ੂ ਘਰੇਲੂ ਆ ਦੋਸਤੋ, ਚੰਗੇ ਰਿਕਾਰਡ ਵਾਲੇ ਆ। ਜਿਹੜੇ ਵੀਰ ਨੇ ਸੋਹਣੇ ਪੈਸੇ ਖਰਚ ਕਰਨੇ ਆ, ਪਸ਼ੂ ਚੰਗਾ ਖਰੀਦਣ ਦੇ ਚਾਹਵਾਨ ਹੋ, ਤੁਸੀਂ ਜ਼ਰੂਰ ਖਰੀਦ ਸਕਦੇ ਹੋ।
ਇਹਦੀ ਮਦਰ ਵੀ ਆਪਣੇ ਕੋਲ ਹੈਗੀ ਹੈ, ਉਹ ਸਾਹਮਣੇ ਖੜੀ ਹੈ,
ਮਦਰ ਵੀ ਕੋਲ ਆ, ਜਿਹੜੀ ਝੋਟੀ ਆਪਾਂ ਦਿਖਾਈ ਹੈ ਤੁਹਾਨੂੰ, ਉਹ ਮਦਰ ਵੀ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ।
ਉਹ ਪਰਲੇ ਪਾਸੇ ਤੇ ਖੜੀ ਆ,
ਆਹ ਬਿਲਕੁਲ ਜਿਹੜੀ ਆਹ ਦੇਖ ਸਕਦੇ ਹੋ, ਆਹ ਦੇਖੋ ਇਹ ਮਦਰ ਆ।
ਉਹ ਜਿਹਨੇ ਪੂਛ ਚੱਕੀ ਆ, ਉਹ ਜਿਹੜੀ ਉਹਨਾਂ ਨੂੰ ਵਹਿੰਦੀ ਆ, ਉਹਨਾਂ ਨੂੰ ਵਹਿੰਦੀ ਇਹਦੀ ਮਦਰ।
ਇਹ ਮਦਰ ਫਿਰ ਹੁਣ ਕਿੰਨਵੇਂ ਸੂਬੇ 'ਚ ਚੱਲ ਰਹੀ ਹੈ ਜੀ?
ਇਹਦੀ ਘੱਟੋ ਘੱਟ ਚੌਥੇ ਪੰਜਵੇਂ ਸੂਏ ਹੈ ਜੀ। ਇਹਦੇ ਬੱਚੇ ਹੋਰ ਵੀ ਆ।
ਚੌਥੇ ਪੰਜਵੇਂ ਸੂਬੇ। ਤੇ ਹੁਣ ਬਿਲਕੁਲ ਸੂਈ ਨੂੰ ਕਿੰਨਾ ਟਾਈਮ ਦੱਸਿਆ ਇਹਨੂੰ?
ਹਾਂ, ਪੰਜ ਪੰਜਵਾਂ ਸੂਆ ਹੈ। ਇਹਨੂੰ ਅਜੇ ਬਾਰਾਂ ਪੰਦਰਾਂ ਦਿਨ ਹੀ ਹੈ ਜੀ, ਬਾਰਾਂ
ਬਾਰਾਂ ਪੰਦਰਾਂ ਦਿਨ ਹੋਏ ਤਾਂ ਤੇਰਾਂ ਚੌਦਾਂ ਮਿਲ ਕੇ ਕਪੈਸਿਟੀ ਜਿਹੜੀ ਹੈਗੀ ਪਲੱਸ ਆ, ਪੰਦਰਾਂ ਤੋਂ ਪਲੱਸ ਆ ਫਿਲਹਾਲ।
ਪਲੱਸ ਹੀ ਆ ਜੀ, ਪਲੱਸ ਹੀ ਆ, ਪੰਦਰਾਂ ਪੰਦਰਾਂ ਤੋਂ ਪਲੱਸ ਹੀ ਆ ਦੁੱਧ। ਬਾਕੀ ਬੱਚੇ ਨੂੰ ਛੱਡ ਦਈਦਾ, ਤੋਲੇ ਵਾਲੀ ਬੱਚੇ ਨੂੰ ਨਾਲ ਛੱਡ ਦਈਦਾ ਨਾ, ਤੋਲ ਕੇ ਪੂਰਾ ਨਹੀਂ ਹੋ ਸਕਦਾ।
ਹੂੰ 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 ਹੂੰ
ਤੇ ਦੁੱਧ ਚਵਾਈ ਚੁਈ ਬਿਲਕੁਲ, ਥਣ ਵੀ ਮੋਟਾ ਲੱਗਾ ਵਧੀਆ ਨੂੰ ਤੇ ਨਜ਼ਾਰੇ ਆ, ਪਰ ਬੱਚਾ ਛੱਡੋ ਭਾਵੇਂ ਨਾ ਛੱਡੋ, ਥੱਲੇ ਬਹਿ ਜਾਓ ਤੇ ਪਸਮ ਪੈਂਦੀ ਹੈ।
ਹੂੰ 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 ਮਿੱਠੀ ਆ ਬਰੀਡ।
ਹਾਂਜੀ ਹਾਂਜੀ ਹਾਂ, ਆਹ ਉਹਦਾ ਬੱਚਾ ਵੇਖ ਲਓ, ਵਿਖਾ ਦਿਓ ਭਾਈ ਹੋਰਾਂ ਨੂੰ ਸਾਰਿਆਂ ਨੂੰ।
ਠੀਕ ਆ। ਤੇ ਆਹ ਪਸ਼ੂ ਆ ਦੋਸਤੋ, ਬਿਲਕੁਲ ਬਿਲਕੁਲ। ਆਹ ਬੱਚਾ ਜਿਹੜਾ ਮਦਰ ਦੋਸਤੋ, ਜਿਹੜੀ ਆਪਾਂ ਝੋਟੀ ਦੀ ਖਾਸ ਗੱਲਬਾਤ ਕੀਤੀ ਆ, ਉਹਦੀ ਮਦਰ ਜਿਹੜੀ ਆ ਉਹ ਚੌਥੇ ਪੰਜਵੇਂ ਸੂਬੇ ਸੂਈ ਆ। ਠੀਕ ਆ। ਆਹ ਬੱਚਾ ਤੁਸੀਂ ਵੇਖ ਸਕਦੇ ਹੋ। ਕਿਹੜੇ ਸੀਮਨ ਦਾ ਜੀ?
ਇਹ ਪੰਤਾਲੀ ਦਾ ਕਿਹੜਾ ਵੱਜਦਾ ਜੀ? ਉਹ ਪਾਸ ਡਾਕਟਰ ਕਿਹੜਾ ਲਾ ਕੇ ਆਇਆ ਸੀ?
ਠੀਕ ਆ। ਇਹ ਕੱਟੀ ਹੈ ਨਾ, ਕੱਟਾ ਮੇਲ ਕਾਫ ਆ?
ਨਹੀਂ, ਮੇਲ ਆ ਜੀ, ਮੇਲ।
ਮੇਲ ਆ ਜੀ।
ਸੋ ਦੋਸਤੋ
ਵੀ ਚੰਗਾ ਹੀ ਲਵਾਇਆ ਕਹਿ ਕੇ ਆਪਾਂ, ਮਾੜਾ ਨਹੀਂ ਲਵਾਇਆ ਕਿਸੇ ਗੱਲੋਂ।
ਹੂੰ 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 ਹੂੰ
ਇਹ ਨਹੀਂ ਵੀ ਆਖਿਆ ਵੀ ਚਲੋ ਆਪਾਂ ਦੋ ਰੁਪਈਏ ਕਮਾ ਲਈਏ। ਸੀਮਨ ਦੇ ਵਿੱਚ ਆਪਾਂ ਪੂਰੇ ਰੇਟ ਦੇਈਦਾ ਡਾਕਟਰ ਨੂੰ ਵੀ ਤਾਂ ਹੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਮੈਂ ਨਾ ਵੀ ਫਿਰ ਬਾਈ ਜੀ ਮੁੱਲ ਵੀ ਮੋੜਿਆ ਚੀਜ਼ਾਂ ਨੇ, ਤੇ ਐਡੀ ਐਡੀਆਂ ਝੋਟੀਆਂ ਪੈਦਾ ਕਰਨੀਆਂ ਤੇ ਵਧੀਆ ਚੰਗੇ ਦੁੱਧ।
ਹਾਂ, ਸੀਮਨ ਦੇ ਇਕੱਲੇ। ਹਾਂਜੀ ਹਾਂਜੀ ਹਾਂਜੀ। ਬਾਕੀ ਆਪਾਂ ਨੂੰ ਸ਼ੌਂਕ ਆ ਜ਼ਿਆਦਾ, ਸ਼ੌਂਕ ਦਾ ਕਰਕੇ ਮੇਰੇ ਤੱਕ ਹੀ ਆ, ਅੱਗੋਂ ਬੱਚੇ ਤਾਂ ਫਿਰ ਤੁਹਾਨੂੰ ਪਤਾ ਹੀ ਜਿੰਨਾ ਕਹੀ ਉਹਨਾਂ ਕਰਦੇ ਆ, ਕਰਦੇ ਜ਼ਰੂਰ ਆ।
ਹੂੰ ਬਿਲਕੁਲ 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 ਬਿਲਕੁਲ।
ਤੇ ਬਾਕੀ ਸ਼ੌਂਕ ਆਪਣਾ ਸੀ, ਜਿੱਥੋਂ ਤੱਕ ਪਰਮੇਸ਼ਰ ਕਹੂਗਾ ਉੱਥੋਂ ਤੱਕ ਪਹੁੰਚਾਂਗੇ।
ਠੀਕ ਹੈ ਬਾਈ ਜੀ, ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਚਾਹ ਚੂਹ।